ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਦੁਗਲ ਵਾਲੇ ਪਹੁੰਚੇ ਹਾਂ। ਦੁਗਲ ਵਾਲਾ ਪਿੰਡ ਬਿਲਕੁਲ ਤਰਨਤਾਰਨ ਸਾਹਿਬ ਦੇ ਨਜ਼ਦੀਕ ਪਿੰਡ ਆ ਤੇ ਜ਼ਿਲ੍ਹਾ ਤਹਿਸੀਲ ਵੀ ਤਰਨਤਾਰਨ ਹੀ ਆ। ਨਾਲ ਲੱਗਦਾ ਪਿੰਡ ਮੱਲਮੋਰੀ, ਇਹ ਪਿੰਡ ਬਿਲਕੁਲ ਨਜ਼ਦੀਕ ਆ। ਇੱਧਰ ਰਸੂਲਪੁਰ ਨਹਿਰਾਂ ਪਿੰਡ ਬਿਲਕੁਲ ਲਾਗੇ ਆ। ਸ਼ੇਰੋਂ ਇਥੋਂ ਥੋੜ੍ਹੀ ਦੂਰੀ ਤੇ ਆ, ਠੀਕ ਆ ਜੀ। ਬਨਵਾਲੀਪੁਰ ਬਿਲਕੁਲ ਨਜ਼ਦੀਕ। ਸੋ ਢੋਟੀਆਂ ਦੁਗਰੀ ਵੀ ਇਥੋਂ ਥੋੜ੍ਹੀ ਥੋੜ੍ਹੀ ਦੂਰੀ ਤੇ ਆ ਪਿੰਡ। ਤੇ ਅੱਜ ਬਾਬਾ ਵੀਰ ਸਿੰਘ ਉਹਨਾਂ ਦੇ ਕੋਲ ਆਇਆ ਦੋਸਤੋ। ਪਹਿਲਾਂ ਵੀ ਇਸ ਘਰੋਂ ਆਪਾਂ ਇੱਕ ਵੀਡੀਓ ਬਣਾਈ ਸੀਗੀ, ਤਕਰੀਬਨ ਕੋਈ ਸਾਲ ਕੁ ਦੇ ਅਣਬਣ ਸਮਾਂ ਹੋ ਗਿਆ। ਤੇ ਘਰੇਲੂ ਘਰੇ ਰੱਖਿਆ ਵੀਰ ਨੇ ਪਸ਼ੂ, ਠੀਕ ਆ ਜੀ। ਤੇ ਪਸ਼ੂਆਂ ਦੀ ਜੇਕਰ ਗੱਲ ਕਰੀਏ ਤਾਂ ਤਕਰੀਬਨ ਇਹਨਾਂ ਦੇ ਕੋਲ ਜ਼ਿਆਦਾਤਰ ਵਹਿੜਾਂ ਹੀ ਨੇ। ਇੱਧਰ ਮੋਟੇ ਤੌਰ ਤੇ ਇੱਕ ਵਾਰੀ ਆਪਾਂ ਕੈਮਰਾ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਹਾਂ, ਠੀਕ ਆ ਜੀ। ਬਿਲਕੁਲ ਦੁੱਧ ਬਾਦ ਵਾਸਤੇ ਇਹਨਾਂ ਨੇ ਖਾਸ ਤੌਰ ਤੇ ਜਿਹੜੇ ਪਸ਼ੂ ਰੱਖੇ ਆ, ਘਰ ਦੇ ਪਸ਼ੂ ਆ, ਘਰੇਲੂ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂਗਾ। ਅੱਜ ਜਿਹੜੇ ਘਰ ਦੇ ਪਸ਼ੂਆਂ ਦੇ ਵਿੱਚੋਂ ਵੀਰ ਹੁਣੀ ਸੇਲ ਕਰਦੇ ਆ ਪਸ਼ੂ, ਤਿੰਨ ਨੇ ਟੋਟਲ। ਤੇ ਤਿੰਨੇ ਨਗਾਂ ਦੀ ਜੇਕਰ ਗੱਲ ਕਰੀਏ, ਦੋ ਗੱਭਣ ਤੁਹਾਨੂੰ ਵਹਿੜਾਂ ਦੋਸਤੋ ਦਿਖਾਉਣੀਆਂ ਨੇ। ਸੋ ਜਿਹੜੀਆਂ ਪਰਲੇ ਪਾਸੇ ਜੋੜੀ ਤੁਸੀਂ ਵੇਖੋਗੇ, ਮਾਵਾਂ ਧੀਆਂ ਨੇ ਗੱਭਣ, ਉਹ ਜੋੜੀ ਤੁਹਾਨੂੰ ਦਿਖਾ ਦਿਆਂਗੇ। ਇੱਕ ਇੱਧਰ ਕ੍ਰਾਸ ਬਰੀਡ ਦੇ ਵਿੱਚ ਜਿਹੜੀ ਬਿਲਕੁਲ ਸੂਈ ਸਵਾਈ ਤੁਹਾਨੂੰ ਵਹਿੜ ਦਿਖਾਵਾਂਗੇ। ਬਾਕੀ ਮੇਰਾ ਭਰਾ ਹਰੀਕੇ ਪੱਤਣ ਤੋਂ ਕੋਈ ਵੀਰ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਤੇ ਹਰੀਕੇ ਪੱਤਣ ਤੋਂ ਸਿਰਫ ਕੋਈ 40-42 ਕਿਲੋਮੀਟਰ ਦੀ ਦੂਰੀ ਆ। ਖਾਸ ਤਰਨਤਾਰਨ ਸਾਹਿਬ ਵੀ ਤੁਸੀਂ ਵਿਜ਼ਿਟ ਕਰੋਗੇ ਤੇ ਨਾਲ ਹੀ ਪਿੰਡ ਆ ਦੁਗਲਵਾਲਾ, ਠੀਕ ਆ ਜੀ। 13 ਨਵੰਬਰ ਤਰੀਕ ਤੁਸੀਂ ਨੋਟ ਕਰ ਲਓ। ਸਮਾਂ ਦੋਸਤੋ ਕੋਈ ਸ਼ਾਮ ਦੇ 5 ਕੁ ਵਜੇ ਦਾ ਆਪਾਂ ਵੀਡੀਓ ਬਣਾ ਰਹੇ ਆ। ਕਰਦੇ ਹਾਂ ਪੂਰੀ ਗੱਲਬਾਤ, ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਬਾਬਾ ਵੀਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਰਾਜ ਸੰਧੂ ਸਾਹਿਬ ਜੀ।
ਬਹੁਤ ਵਧੀਆ ਬਾਬਾ ਜੀ, ਕਾਇਮ ਸਿਹਤਾਂ?
ਹਾਂਜੀ, ਕਾਇਮ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ।
ਬਾਬਾ ਵੀਰ ਸਿੰਘ ਜੀ, ਉਦੋਂ ਵੀ ਆਪਾਂ ਪਿੱਛੇ ਮੈਨੂੰ ਲੱਗਦਾ ਵੀ ਇੱਕ ਹੋ ਹੀ ਗਿਆ ਵੀ 8 ਮਹੀਨੇ ਜਾਂ ਸਾਲ ਕਿਤੇ ਲਗਸਮ ਸਮਾਂ ਹੋ ਹੀ ਗਿਆ।
ਹਾਂਜੀ।
ਇੱਕ ਆਪਾਂ ਵਹਿੜ ਸੇਲ ਕੀਤੀ ਸੀਗੀ ਘਰੋਂ, ਹਨਾ?
ਆਹ ਕੀਤੀ ਹੈ ਜੀ, ਗਰਮੀਆਂ ਜਿਹੀਆਂ 'ਚ।
ਤੇ ਪੂਰੀ ਗਰਮੀਆਂ ਜਿਹੀਆਂ 'ਚ ਪੂਰੀ ਆਵਾਂ ਧਾਵਾਂ ਤੇ ਸੀ ਵਹਿੜ ਵੀ, ਹਨਾ?
ਹਾਂਜੀ। ਹਾਂਜੀ ਹਾਂਜੀ।
ਤੇ ਮੈਨੂੰ ਲੱਗਦਾ ਵੀ ਚਲੋ ਚੰਗੀ ਆ, ਸੁਥਰੀ ਆ, ਗਾਂਹ ਵੀ ਫਿਰ ਚੰਗੀ ਜਾ ਕੇ ਨਿਕਲੀ ਭਰਾਵਾਂ ਦੇ ਕੋਲ ਵੀ।
ਬਹੁਤ ਜੀ, ਅਜੇ ਵੀ ਉਹ ਵੱਛੀ ਹੈਗੀ ਆ, ਸ਼ਾਹਪੁਰੇ ਗਈ ਸੀ।
ਲਾਗੇ ਤੁਹਾਡੇ ਗਈ ਜਦੋਂ।
ਆਹੋ, ਬਾਪੂ ਜੀ ਹੁਣਾਂ ਲਈ ਸੀ ਆਪਣੇ ਘਰੇ ਸੂਪੀ।
ਅੱਛਾ ਜੀ।
ਤੇ ਵੱਛੀ ਦਿੱਤੀ ਉਹਨੇ ਬੜੀ ਵਧੀਆ। ਤੇ ਉਹ ਫਿਰ ਬਾਪੂ ਨੇ ਲੈ ਲਈ ਸੀ, ਸ਼ਾਹਪੁਰ ਦੇ ਸੀ ਉਹ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਬਾਬਾ ਜੀ ਜਿਹੜੇ ਆਪਾਂ ਐਨੀਮਲ ਸੇਲ ਕਰਦੇ ਪਏ ਆ, ਤਿੰਨ ਨੇ, ਦੋ ਗੱਭਣ ਵਹਿੜਾਂ ਤੇ ਇੱਕ ਸੂਈ ਆ ਵਹਿੜ।
ਹਾਂਜੀ।
ਠੀਕ ਆ ਜੀ। ਤੇ ਨਾਲ ਦੀ ਨਾਲ ਸ਼ੁਰੂਆਤ ਵੀ ਕਰਾਂਗੇ। ਬਾਕੀ ਵਹਿੜਾਂ ਮੈਨੂੰ ਲੱਗਦਾ ਵੀ ਜਿਹੜੀ ਤੇ ਆਪਾਂ ਵੱਡੀ ਵਹਿੜ ਦਿਖਾਉਣੀ ਆ, ਤਕਰੀਬਨ ਕੋਈ ਤੀਜੇ ਕੁ ਸੂਵੇ ਆ, ਉਹਦੀ ਤੁਸੀਂ ਘਰੇ ਵੀ ਚਵਾਈ ਕੀਤੀ ਆ ਪਹਿਲੇ ਦੂਜੇ ਸੂਵੇ, ਹਨਾ?
ਹਾਂਜੀ। ਹਾਂਜੀ ਹਾਂਜੀ।
ਮਾਲ ਤੁਹਾਡੇ ਕੋਲ ਘਰ ਦਾ ਹੀ ਆ ਸਾਰਾ?
ਘਰ ਦਾ, ਘਰ ਦਾ ਜੀ।
ਠੀਕ ਆ ਜੀ। ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਆ ਜੀ ਅੱਜ?
ਜਿੱਧਰੋਂ ਮਰਜ਼ੀ ਕਰ ਲਓ ਭਾਵੇਂ, ਇੱਥੋਂ ਤੇ ਇੱਧਰੋਂ ਕਰ ਲਈਏ।
ਆ ਜਾਓ। ਠੀਕ ਹੈ ਜੀ। ਪਹਿਲਾਂ ਆਪਾਂ ਸੂਈ ਸਵਾਈ ਦਿਖਾ ਦਿੰਦੇ ਆ।
ਠੀਕ ਹੈ।
ਇੱਕ ਕ੍ਰਾਸ ਬਰੀਡ ਜਿਹੜੀ ਦੋਸਤੋ ਤੁਸੀਂ ਸਾਹਮਣੇ ਵੇਖੋਗੇ, ਸੂਈ ਸਵਾਈ ਆ, ਰੰਗ ਰੈੱਡ ਕਲਰ ਦੇ ਵਿੱਚ ਆ ਤੇ ਮਗਰ ਵੀ ਵੱਛੀ ਆ ਜੀ।
ਹਾਂਜੀ, ਵੱਛੀ ਆ ਸੰਧੂ ਸਾਹਿਬ।
ਮਗਰ ਵੀ ਵੱਛੀ ਆ। ਤੇ ਇਹਨੂੰ ਅੱਜ ਦਿਨ ਕਿੰਨੇ ਕੁ ਹੋ ਗਏ ਆ ਸੂਈ ਨੂੰ ਜੀ?
ਇਹਨੂੰ 20 ਕੁ ਦਿਨ ਹੋ ਗਏ ਆ।
ਲਓ ਜੀ, 20 ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ ਜੀ। ਆਹ ਮਗਰ ਵੱਛੀ ਆ, ਤੇ ਇਸ ਵਕਤ ਇਹਦੇ ਥੱਲੇ ਬਾਬਾ ਜੀ ਦੁੱਧ ਕਿੰਨਾ ਹੈ ਜਿਹੜਾ ਚਵਾ ਦਾਂਗੇ ਆਪਾਂ?
ਇਹ ਜਿੰਨਾ ਦੋ ਭਾਵੇਂ ਦੋ ਟਾਈਮ ਚੋਣ, ਤਿੰਨ ਚੋਣ, 11 ਲੀਟਰ ਦੁੱਧ ਆ ਜੀ।
ਹਾਂਜੀ, 11 ਲੀਟਰ।
ਉਹਦਾ ਦੁੱਧ ਤੇ ਜ਼ਿਆਦਾ ਸੀ, ਪਰ ਇਹ ਟਾਈਮ ਹੁਣ ਤੁਹਾਨੂੰ ਪਤਾ ਸਾਰੇ ਵੀਰਾਂ ਕੋਲ ਪੱਠੇ ਨਹੀਂ ਹੈਗੇ, ਤੇ ਉਹਦੇ ਕਾਰਨ ਇਸ ਟਾਈਮ 11 ਕੁ ਲੀਟਰ ਦੁੱਧ ਆ।
ਹਾਂਜੀ, ਆਹ ਬਿਲਕੁਲ। ਪੱਠੇ ਡੱਕੇ ਦੀ ਤਾਂ ਸ਼ਾਰਟੇਜ ਹੈਗੀ ਇਹਨਾਂ ਦਿਨਾਂ ਦੇ ਵਿੱਚ, ਹਨਾ? ਨਾਲੇ ਆਈ ਜਾਂਦੀ ਹਰ ਵਾਰ ਦੀ ਤਰ੍ਹਾਂ।
ਹਾਂਜੀ ਹਾਂਜੀ। ਹਰ ਵਾਰ।
ਹਜੇ ਬਰਸੀਨ ਬਰਸੂਨ ਲੇਟ ਨੇ, ਤਾਂ ਮੈਨੂੰ ਲੱਗਦਾ ਪਏ ਵੀ ਇਹਨਾਂ ਨੂੰ ਕੋਈ ਤੂੜੀ ਤੇ ਪਰਾਲੀ, ਤੂੜੀ ਤੇ ਪਰਾਲੀ ਪਰੂਲੀ ਮਿਕਸ ਕਰਕੇ ਪਾਉਣ ਡਏ ਜੀ।
ਆਹਾ, ਨਾਲੇ ਆਪਾਂ ਪਰਾਲੀ ਪਾਉਣੇ। ਹਾਂਜੀ ਹਾਂਜੀ।
ਠੀਕ ਆ ਜੀ, ਇਸ ਵਕਤ ਆਪਾਂ 11 ਲੀਟਰ ਚਵਾ ਦਈਏ ਜੀ।
ਹਾਂ, ਜਿਹੜਾ ਭਾਵੇਂ ਮਰਜੀ ਵੀਰ ਭਾਵੇਂ ਦੋ ਡੰਗ ਚੋਵੇ, ਤਿੰਨ ਚੋਵੇ।
ਠੀਕ ਆ ਜੀ। ਸੋ ਚਵਾਈ ਦੀ ਸਾਫ ਸੁਥਰੀ ਹੈ ਜੀ।
ਮੈਂ ਨਾ ਬਿਲਕੁਲ ਕੋਈ ਗੱਲ ਹੀ ਨਹੀਂ।
ਲਓ ਜੀ, ਚਵਾਈ ਦੀ ਦੋਸਤੋ ਬਿਲਕੁਲ ਸਾਫ ਸੁਥਰੀ ਆ।
ਹਾਂ, ਕੋਈ ਗੱਲ ਹੀ
ਘਰੇਲੂ ਪਰਿਵਾਰ ਆ। ਮੈਂ ਪਹਿਲਾਂ ਵੀ ਦੋਸਤੋ ਜ਼ਿਕਰ ਕੀਤਾ ਸੀਗਾ, ਜਿਹੜੇ ਮੇਰੇ ਭਰਾ ਜਿੰਨੇ ਕੁ ਰੁਪਈਏ ਲਾਉਣ ਵਾਲੀ ਸ਼ੈ ਆ, ਠੀਕ ਆ ਜੀ, ਜਿੰਨੇ ਕੁ ਕਿਸੇ ਭਰਾ ਨੇ ਖਰਚ ਕਰਨੇ ਆ ਕੁਆਲਿਟੀ ਚੀਜ਼ ਦੇ ਹਿਸਾਬ ਨਾਲ, ਉਹ ਹਿਸਾਬ ਨਾਲ ਤੁਸੀਂ ਪੈਸੇ ਆਪਦੀ ਮਰਜ਼ੀ ਨਾਲ ਵੀ ਲਾ ਸਕਦੇ ਹੋ।
ਜਿੱਦਾਂ ਮਰਜੀ ਕੋਈ।
ਜਿਹੜੀ ਗੱਲ ਬਾਬਾ ਜੀ ਡਿਮਾਂਡ ਕਰਨੀ ਹੈ, ਜਿੱਥੇ ਕੁ ਤੁਹਾਡਾ ਤਾਲਮੇਲ ਬਹਿੰਦਾ ਉੱਥੇ ਤੁਸੀਂ ਬਿਠਾ ਲਿਆ ਜੀ। 11 ਲੀਟਰ ਦੁੱਧ ਥੋੜਾ ਖੋਲ ਕੇ ਆਪਾਂ ਤੁਹਾਨੂੰ ਇੱਕ ਵਾਰੀ ਤੋੜ ਕੇ ਦਿਖਾਉਣੇ ਆ। ਰੈੱਡ ਕਲਰ ਦੇ ਵਿੱਚ ਆ। ਤੇ ਸੂਆ ਬਾਬਾ ਜੀ ਓਰੀਜਨਲ ਹੈ ਦੂਜਾ ਹੀ ਹੈ?
ਦੂਜਾ ਹੀ ਦੂਜਾ।
ਦੂਜਾ ਹੀ ਸੂਆ, ਠੀਕ ਆ ਜੀ, ਕਿਉਂਕਿ ਘਰ ਦਾ ਮਾਲ ਇਹਨਾਂ ਦੇ।
ਦੂਜਾ।
ਇੱਕ ਪਲੂਣ ਵੱਛੀ ਵੀ ਤੁਹਾਨੂੰ ਆਪਾਂ ਸੈਕਿੰਡ ਨੰਬਰ ਤੇ ਦਿਖਾਉਣੀ ਆ, ਠੀਕ ਆ ਜੀ। ਤੇ ਦੂਜਾ ਸੂਆ ਇਹ ਵੈੜ ਇੱਕ ਵਾਰੀ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ, ਤਸੱਲੀ ਦੇ ਨਾਲ ਕਰੋ ਚੈੱਕ। ਆਹ ਦੇਖੋ ਜੀ, ਥੋੜਾ ਦੁੱਧ ਵਾਲੇ ਪਾਸੇ ਤੁਸੀਂ ਦੱਸਿਆ ਵੀ ਡਾਊਨ ਗਈ ਹੈ, ਵੀ 13-13 ਲੀਟਰ ਸੀਗਾ, ਹਨਾ?
ਹਾਂ, 13 ਲੀਟਰ 14 ਦੁੱਧ ਸੀ, ਤੇ ਹੁਣ ਇਹ 11 ਲੀਟਰ ਦੁੱਧ ਆ, ਜਿਹੜਾ ਆਪਾਂ ਇੱਕ ਪਾਈਆ ਦਾ ਵੀ ਝੂਠ ਨਹੀਂ ਮਾਰਨਾ।
ਹਾਂ ਹਾਂ, ਠੀਕ ਆ ਜੀ। ਹਾਂ, ਇੱਥੇ ਰੋਕਿਆ ਜੀ ਵੀਰ ਜੀ। ਡੱਕੇ ਕਰਕੇ, ਚਾਰੇ ਕਰਕੇ ਪਸ਼ੂ ਦੁੱਧ ਤਕਰੀਬਨ ਕੋਈ 13 ਕੁ ਲੀਟਰ ਤੇ ਚੱਲਦੀ ਰਹੀ ਹੈ।
ਬਾਕੀ ਸੰਧੂ ਸਾਹਿਬ ਆਪਾਂ ਵੰਡ ਵੁੰਡ ਵੀ ਬੜਾ ਵੀ ਆਪਣੇ ਨੋਰਮਲ ਵੰਡ ਪਾਈਦਾ, ਇਹ ਨਹੀਂ ਵੀ ਵੰਡ ਜ਼ਿਆਦਾ ਪਾ ਦਿਓ ਤੇ ਦੁੱਧ ਜ਼ਿਆਦਾ ਚੋਲੋ।
ਹਾਂਜੀ, ਹਾਂ ਹਾਂ,
ਉਹ ਉੱਥੇ ਵੰਡ ਕਿੰਨਾ ਮਹਿੰਗਾ ਵਾ।
ਉਹ ਤਾਂ ਮਿਲਣ ਮਿਲਾਉਣ ਚ ਠੰਡੀ ਮਿੱਠੀ ਹੈ, ਮਤਲਬ ਕੋਈ ਵੰਗਾ ਰਸੀ, ਨਿਆਣਾ ਵੰਗਾ ਰਸੀ ਪਾ ਲਈਦਾ।
ਮੈਂ ਨਾ ਜਿੱਦਾਂ ਮਰਜ਼ੀ ਤੇ ਭਾਵੇਂ ਕੋਈ ਚਾਰ ਡੰਗ ਚੋਵੇ, ਜਿੱਦਾਂ ਮਰਜ਼ੀ। ਹਾਂ, ਵੰਗਾ ਪਾਈਦਾ।
ਠੀਕ ਆ ਜੀ। ਲਓ ਜੀ, ਹਾਂ ਠੀਕ ਆ।
ਹਾਂ, ਭਾਵੇਂ ਪਾਓ ਭਾਵੇਂ ਨਾ ਪਾਓ, ਉਦਾਂ ਹੀ ਪਾਉਨੇ ਆ। ਹਾਂਜੀ।
ਨਹੀਂ, ਬਾਕੀ ਕੋਈ ਧਾਰਾਂ ਦੀ ਬਾਤ ਘੱਟ ਨਹੀਂ ਹੈ ਨਾ।
ਨਾ ਨਾ, ਕੋਈ ਉਹ ਆਪਣੀ ਜ਼ਿੰਮੇਵਾਰੀ ਆ, ਇੱਕ ਡੋਕੇ ਦਾ ਫਰਕ ਹੋਵੇ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਹਾਂਜੀ।
ਲਓ ਜੀ, ਬੰਨ ਲਓ, ਠੀਕ ਆ। ਤੇ ਇਹਦਾ ਰੇਟ ਵੀ ਆਪਾਂ ਦੋਸਤੋ ਪੁੱਛਾਂਗੇ, ਠੀਕ ਆ ਜੀ। ਇਹ ਡਿਟੇਲ ਆ ਇਹਦੀ ਮੋਟੇ ਤੌਰ ਤੇ ਜਿਹੜੀ ਤੁਹਾਨੂੰ ਆਪਾਂ ਲੈ ਦਿੱਤੀ ਆ। ਸੋ 10 11 11 ਲੀਟਰ ਇਸ ਵਕਤ ਦੁੱਧ ਆ। ਬਾਕੀ ਚੰਗੀ ਸੇਵਾ ਕਿਸੇ ਫਾਰਮਰ ਦੀ ਰਹੀ ਤਾਂ ਦੁੱਧ ਦੋਸਤੋ ਕਰਮ ਵਾਲੀ ਕੋਈ 13 ਲੀਟਰ ਵੀ ਚਵਾ ਜੂਗੀ, ਠੀਕ ਆ। ਤੇ ਇਹਦਾ ਬਾਬਾ ਵੀਰ ਸਿੰਘ ਜੀ ਮੁੱਲ ਕੀ ਕਰਦੇ ਪਏ ਆ?
ਮੁੱਲ ਅਸੀਂ ਤੇ ਸੰਧੂ ਸਾਹਿਬ 50,000 ਰੁਪਇਆ ਮੰਗਦੇ।
50,000 ਮੰਗੋ ਜੀ, 50,000 ਕਰੋ, 55 ਕਰੋ, ਜਿੱਥੇ ਆਪਾਂ ਦੇ ਦਾਂਗੇ ਯੈਸ ਨੋ ਵਾਲੀ ਗੱਲ, ਕਿੱਥੋਂ ਤੱਕ ਆਪਾਂ ਹਾਂ ਨਾ ਕਰਦੇ ਆ ਜੀ?
ਹਾਂਜੀ। ਚਲੋ 2-3 ਹਜ਼ਾਰ ਘਟਾ ਦਾਂਗੇ ਹੋਰ।
ਇਹ 47 47,000 ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਲਓ ਜੀ, 47,000 ਦੀ ਬਾਬਾ ਜੀ ਆਂਦੇ ਵੀ ਦੇ ਦਾਂਗੇ, ਹਾਂ ਨਾ ਯੈਸ ਨੋ। ਬਾਕੀ ਮੇਰਾ ਭਰਾ ਕਾਲ ਕਰਿਆ ਜੇ, ਜਿੱਥੇ ਕਿ ਕਿਸੇ ਭਰਾ ਨੇ ਚਲੋ ਤਾਲਮੇਲ ਬਿਠਾਉਣਾ ਹੈ, ਮੌਕੇ ਤੇ ਕੋਈ ਗੁੰਜਾਇਸ਼ ਆ ਵਿੱਚੋਂ ਛੋਟ ਛਾਪਾ ਉਹ ਹੁੰਦਾ ਰਹਿੰਦਾ, ਠੀਕ ਆ ਜੀ। ਸੋ ਥਣ ਤੁਸੀਂ ਸਾਹਮਣੇ ਵੇਖ ਲਓ, ਚਾਰੇ ਥਣ ਨੇ, ਬਾਕੀ ਕਿਸੇ ਰਕਮ ਦਾ ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਤੇ ਕੋਈ ਵਾਧ ਘਾਟ ਨਹੀਂ ਗੀ, ਉਹ ਡਿਟੇਲ ਤੁਹਾਨੂੰ ਦੇ ਦਿੱਤੀ ਆ। ਇੱਕ ਸੈਕਿੰਡ ਨੰਬਰ ਤੇ ਆਪਾਂ ਜੀ ਇੱਧਰ ਇੱਕ ਵੱਛੀ, ਇਹ ਵੀ ਆਪਣੀ ਘਰ ਦੀ ਜੰਮੀ ਪਲੀ ਵੱਛੀ ਆ।
ਘਰ ਦੀ ਆ ਜੀ, ਉਹਦੀ ਧੀ ਆ।
ਠੀਕ ਆ ਜੀ।
ਹਾਂਜੀ।
ਤੇ ਇਹ ਤਕਰੀਬਨ ਹੈ ਪਹਿਲਾ ਸੂਆ ਸੂਣ ਵਾਲੀ ਆ ਜੀ।
ਪਹਿਲਾ ਸੂਆ ਜੀ, ਪਹਿਲਾ ਸੂਆ।
ਉਮਰ ਕਿੰਨੀ ਕਹਿੰਦੀ ਵੈਸੇ ਹੁਣ?
ਉਮਰ ਇਹਦੀ ਕੋਈ ਲਗਭਗ 2.5-3 ਦੇ ਵਿੱਚ ਆ।
ਮਤਲਬ ਕਿ ਦੋਂਦੀ ਚੌਕੀ ਹੋਊਗੀ ਫਿਰ ਮੂੰਹ ਦੰਦੀ ਦੁੰਦੀ ਦੋਂਦੀ ਹਨਾ।
ਹਾਂ, ਚੌਗੀ ਕਹੂਗੀ, ਦੋਂਦੀ ਜਾਂ ਚੌਗੀ ਹੋਊ, ਇੱਥੇ ਹੋਊ।
ਠੀਕ ਆ, ਮਤਲਬ ਕਿ 2 2.5 2.5 3 ਕੁ ਸਾਲ ਦੀ ਉਮਰ ਹੈਗੀ ਆ।
ਚਲੋ ਆਪਾਂ ਹਾਂ ਇੱਥੇ
ਠੀਕ ਆ ਜੀ। ਤੇ ਹਜੇ ਸਮੇਂ ਦੀ ਗੱਲ ਕਰੀਏ ਤਕਰੀਬਨ ਲੈ ਜੂਗੀ ਹਜੇ ਕੋਈ 10 15 10 ਕੁ ਦਿਨ ਲੈ ਜੂ ਆ, ਲੈਂਦੀ ਆ 10 ਕੁ ਦਿਨ।
ਹਫਤਾ ਲੈ ਜਾਊਗੀ, ਇੱਥੇ ਕੁ ਲੈ ਜਾਊ, 10 ਕੁ ਦਿਨ ਲੈ ਜਾਊਗੀ। ਹਾਂ, 10 ਦਿਨ ਲੈ ਜਾਊ।
ਠੀਕ ਆ। ਤੇ ਮੈਨੂੰ ਤੁਸੀਂ ਦੱਸਿਆ ਸੀਗਾ ਵੀ ਹੈ ਵੀ ਉਹ ਜਿਹੜੀ ਆਪਣੇ ਵੱਡੀ ਬੈਠ ਦੀ ਧੀ ਆ।
ਹਾਂਜੀ, ਧੀ ਉਹਦੀ।
ਠੀਕ ਆ ਜੀ। ਸੋ ਦੋਸਤੋ ਇਹ ਮਾਵਾਂ ਧੀਆਂ ਨੇ, ਦੋਵੇਂ ਵਿਕਾਊ ਆ। ਇਹ ਵੈੜ ਜਿਹੜੀ ਪਲੂਣ ਤੁਹਾਨੂੰ ਆਪਾਂ ਦਿਖਾ ਰਹੇ ਆ, ਕੋਈ 10 ਕੁ ਦਿਨਾਂ ਦੀ ਹਜੇ ਕੱਚੀ ਆ। ਠੀਕ ਆ, ਛੜੀਆਂ ਛੁੜੀਆਂ ਉਸੇ ਤਰ੍ਹਾਂ ਬੰਨੀਆਂ ਨੇ, ਬਾਕੀ ਹੈ ਉਹ ਤਾਂ ਠੰਡੀ ਮਿੱਠੀ ਆ।
ਬਾਕੀ ਕੋਈ ਗੱਲ
ਠੀਕ ਆ। ਆਹ ਵੇਖੋ ਜੀ। ਸੋ ਘਰੇ ਹਾਂ ਕੈਮਰੇ ਦਾ ਕਰਕੇ ਜਾਂ ਥੋੜਾ ਜਿਹਾ ਉੱਪਰੇ ਤੇ ਬੰਦੇ ਤੋਂ ਵੀ ਥੋੜਾ ਪਸ਼ੂ ਡਰਦਾ ਝਿਜਕਦਾ।
ਉਹ ਕੈਮਰੇ ਤੋਂ ਥੋੜਾ ਜਿਹਾ ਡਰਦੀ ਆ, ਉਦਾਂ ਨਹੀਂ ਕਿ ਬੰਦਾ ਕੌਣ ਆ ਗਿਆ। ਆਏ ਕੋਈ ਗੱਲ ਹੀ ਨਹੀਂ।
ਆਹ ਵੇਖੋ ਜੀ, ਥਣ ਤੁਹਾਨੂੰ ਕੱਢ ਆਊਗੀ ਪੂਰਾ ਮੁੱਠੀ ਵਾਲਾ ਹਨਾ।
ਮੈਂ ਨਾ ਪੂਰਾ ਆਹ ਵੇਖੋ ਮੁੱਠੀ ਵਾਲਾ ਥਣ, ਤੇ ਕੋਈ ਗੱਲ ਹੀ ਨਹੀਂ।
ਹਾਂ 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 ਠੀਕ ਆ ਜੀ। ਆਹ ਚੈੱਕ ਕਰੋ। ਠੀਕ ਆ।
ਨਾ ਕੋਈ ਲੱਗਾ ਫਾਲਤੂ ਥਾਣੇ ਨੂੰ, ਨਾ ਕੋਈ।
ਕੋਈ ਥਣ ਬੱਚੀ ਬੁੱਚੀ ਨਹੀਂ ਲੱਗੀ ਨਾਲ ਹਨਾ।
ਨਾ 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 ਨਾ।
ਲਓ ਜੀ, ਇਹ ਵੱਛੀ ਆ ਦੋਸਤੋ, ਕ੍ਰਾਸ ਬਰੀਡ ਆ, HF ਦੇ ਵਿੱਚ ਕ੍ਰਾਸ ਬਰੀਡ ਆ, ਲਾਲ ਚਿੱਟੀ ਡੱਬੀ ਆ।
ਹਾਂ, ਇਹ ਤੇ ਐਨੂੰ ਕਾ
ਬਾਕੀ ਲੇਵੇ ਦੀ ਤੁਹਾਨੂੰ ਇੱਕ ਵਾਰੀ ਬੈਕ ਸਾਈਡ ਤੋਂ ਵੀ ਆਪਾਂ ਦਿਖਾ ਦਿੰਨੇ ਆ।
ਐ ਉਹ ਕੀ ਆਂਦੇ ਹੁੰਦੇ ਵਪਾਰੀ ਵੀਰ ਕੱਟ ਵਾਲਾ, ਉਹ ਗੱਲ।
ਆਹਾ, ਫਾੜ ਵਾਲਾ ਲੇਵਾ ਚਾਹੇ ਕੱਟ ਵਾਲਾ ਕਹਦੇ ਹਨਾ, ਫਾੜੀ ਵਾਲਾ ਕਹਿ ਲਓ।
ਹਾਂ, ਪਾੜੀ ਵਾਲਾ ਕਹਿ ਲਓ।
ਲਓ ਜੀ, ਬਾਕੀ ਆ ਜਿੰਨੀ ਕੁ ਲੱਥੀ ਹੁਣ ਮੌਕੇ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ।
ਆਪਾਂ ਤਾਂ ਡੰਗਰ ਜ਼ਿਆਦਿਆਂ ਦਾ ਕਰਕੇ ਆਖਣਾ ਵੀ ਚੱਲ।
ਸਹੀ ਆ, ਸਹੀ ਆ।
ਹਾਂਜੀ।
ਠੀਕ ਆ ਜੀ। ਵੱਛੀ ਆ ਵੀ ਦੋਸਤੋ ਚੰਗੀ ਆ। ਬਾਕੀ ਸਫਾਈਆਂ ਸਫੂਈਆਂ ਤੁਹਾਨੂੰ ਆਪਾਂ ਦਿਖਾ ਦਿੱਤੀਆਂ ਨੇ। ਸਾਫ ਸੁਥਰਾ ਲੇਵਾ, ਵਧੀਆ ਸੋਹਣੇ ਪਿੱਠ ਪੁੜੇ ਦੇ ਵਿੱਚ ਆ। ਕੋਈ ਚੰਗੀ ਸੇਵਾ ਕਰੂਗਾ ਮੇਰਾ ਭਰਾ, ਕੋਈ ਗਾਂ ਚੰਗੀ ਸਾਂਭ ਕਰ ਲੂਗਾ ਤੇ ਵੱਛੀ ਗਾਂ ਦੁੱਧ ਵੀ ਚੰਗਾ ਚਵਾਉਂਦੀ ਰਹੂਗੀ।
ਆ
ਠੀਕ ਆ ਜੀ।
ਜੇ ਤੇ ਬੱਚਾ ਵਾ, ਬੱਚਾ ਜੇ ਤੇ ਇਹਨੇ ਤੇ ਗਾਂਹ ਬਣਨਾ ਦੂਜਿਆਂ ਸੂਇਆਂ 'ਚ ਜਾ ਕੇ ਬਣੂਗੀ ਪੂਰਾ।
ਬਿਲਕੁਲ ਜੀ, ਬਿਲਕੁਲ ਸਹੀ ਹੈ ਜੀ। ਠੀਕ ਆ। ਇਹ ਬਾਬਾ ਵੀਰ ਸਿੰਘ ਜੀ ਨੂੰ ਵੀ ਮਾੜਾ ਤੋਰ ਕੇ ਦਿਖਾ ਦਿਆ ਜੀ।
ਤੋਰ ਕੇ।
ਸੋ ਡੱਬੀ ਵੱਛੀ ਆ। ਠੀਕ ਆ ਜੀ। ਬਾਕੀ ਪਲੂਣ ਪਹਿਲਾ ਸੂਆ ਵੱਛੀ ਸੂਣ ਦੀ ਤਿਆਰੀ ਆ। 10 ਕੁ ਦਿਨ ਘੱਟੋ ਘੱਟ ਅੰਗ ਕੇ ਕੋਈ ਵੀ ਵੀਰ ਸੌਦਾ ਆਪਣਾ ਲਾ ਲਿਆ ਜੇ। ਪੂਰਾ ਸਟਰਕਚਰ ਬਾਡੀ ਤੁਹਾਨੂੰ ਦਿਖਾ ਦਿੱਤਾ, ਹਾਈਟ ਮੀਡੀਅਮ ਦੇ ਵਿੱਚ ਆ। ਠੀਕ ਆ ਜੀ। ਸੋ ਉਮਰ ਅਕੋਰਡਿੰਗ ਹੋਰ ਵੀ ਅਜੇ ਕੱਦ ਕਾਠ ਕਰ ਜੂਗੀ, ਕਿਉਂ ਸਮੇਂ ਦੇ ਹਿਸਾਬ ਨਾਲ ਹੀ ਗੱਲਬਾਤ ਬਣਨੀ ਆ। ਸੋ ਜਿਵੇਂ ਜਿਵੇਂ ਇਹਨੇ ਕਰਮ ਵਾਲੀ ਨੇ ਗਾਂ ਜਵਾਨ ਹੋਣਾ ਤੇ ਕੱਦ ਕਰ ਜੂਗੀ, ਦੂਜੇ ਤੀਜੇ ਸੂਬੇ ਤੱਕ ਜਾਂਦੇ ਆ। ਆਹ ਦੇਖੋ ਜੀ। ਠੀਕ ਹੈ ਜੀ, ਮੋੜ ਦਿਓ ਜੀ।
ਲਓ ਜੀ, ਇੱਧਰ ਇੱਕ ਬਹਿਣੀ ਵਾਲੇ ਪਾਸੇ ਆਪਾਂ ਤੁਹਾਨੂੰ ਆ ਬਹਿਣੀ ਵਾਲੇ ਪਾਸਿਓਂ ਦਿਖਾ ਦਿੱਤਾ, ਠੀਕ ਹੈ ਜੀ। ਸੋ ਥਣ ਤੁਹਾਨੂੰ ਵਧੀਆ ਕੱਢ ਹੋਊਗੀ ਕਰਮ ਵਾਲੀ, ਜਿਵੇਂ ਜਿਵੇਂ ਚਵਾਈਆਂ ਹੋਈਆਂ ਗਾਂਹ ਜਾ ਕੇ ਇਹਦੀਆਂ। ਤੇ ਇਹਦਾ ਮੁੱਲ ਆਪਾਂ ਕਰ ਦਿੰਦੇ ਹਾਂ ਕਨਫਰਮ। ਤੇ ਇਹ ਵੀਰ ਸਿੰਘ ਜੀ, ਕੀ ਇਹਦੀ ਡਿਮਾਂਡ ਵੱਛੀ ਦੀ, ਕਿੰਨੇ ਦੀ ਦੇ ਰਹੇ ਹਾਂ ਅੱਜ ਆਪਾਂ?
ਜਿੰਨੇ ਦੀ ਸੰਧੂ ਸਾਹਿਬ ਤੁਹਾਨੂੰ ਚੰਗੀ ਲੱਗਦੀ ਓਨੇ ਦੀ ਦੱਸ ਦਿੰਦੇ ਆ।
ਨਹੀਂ, ਫਿਰ ਵੀ ਚਲੋ ਤੁਹਾਡੀ ਇੱਛਾ ਆ, ਦੱਸਾਂ ਕੀ ਚੱਕਰ ਹੈ। ਫਾਰਮਰ ਭਰਾਵਾਂ ਦੀ ਆਪਾਂ ਜਦੋਂ ਕੋਈ ਘਰੇਲੂ ਘਰੋਂ ਵੀਡੀਓ ਬਣਾਉਂਦੇ ਆ, ਚਾਹੇ ਜਿੱਦਾਂ ਵੀ ਆ, ਅਕਸਰ ਆਪਾਂ ਵੀ ਚਲੋ ਖੁਰਮਦਾਏ ਆ, ਮਤਲਬ ਚਲੋ ਖੇਚਲ ਕੀਤੀ ਆ, ਮਿਹਨਤ ਕੀਤੀ ਆ, ਪਸ਼ੂ ਇੱਥੋਂ ਤੱਕ ਲਿਆਂਦਾ ਹੈ ਅੱਜ।
ਹਾਂਜੀ ਹਾਂਜੀ।
ਚਲੋ ਤੁਸੀਂ ਆਪਦਾ ਹੱਕਦਾਰ ਹੋ, ਤੁਸੀਂ ਡਿਮਾਂਡ ਕਰ ਸਕਦੇ ਹੋ, ਜਿੱਥੋਂ ਤੱਕ ਆਪਣੇ ਖਰੀਦਦਾਰ ਭਰਾ ਨੇ ਪੈਸੇ ਲਾਉਣੇ ਆ ਉਹ ਵੀ ਤੁਹਾਨੂੰ ਦੱਸ ਦੇਣਗੇ। ਹੈਂ,
ਸੰਧੂ ਸਾਹਿਬ ਅਸੀਂ ਤੇ 47,000 ਮੰਗਦੇ।
47।
ਹਾਂਜੀ।
ਠੀਕ ਆ ਜੀ। ਕੋਈ ਲੈਸ ਬਾਬਾ ਜੀ ਹਾਂ ਨਾ ਕਰਕੇ ਕੋਈ ਜੈਸਨ ਵਾਲੀ ਗੱਲ?
ਚਲੋ 44,000 ਦੀ ਦੇ ਦਾਂਗੇ।
44 ਦੀ।
ਹਾਂਜੀ।
ਲਓ ਜੀ, 44 ਦੀ ਦੇ ਦਿਆ ਜੀ। ਸੋ 44,000 ਦੀ ਇਹ ਦੋਸਤੋ ਬਾਬਾ ਵੀਰ ਸਿੰਘ ਹੁਣਿਆਂ ਦੇ ਵਿੱਚ 44 ਦੀ ਦੇ ਦਿਆਂਗੇ। ਫਿਰ ਵੀ ਮੇਰਾ ਭਰਾ ਕੋਈ ਕਾਲ ਕਰਿਓ, ਸੰਪਰਕ ਕਰਿਓ, ਘਰੇਲੂ ਘਰ ਆ। ਚਲੋ ਥੋੜ੍ਹੀ ਜਿਹੀ ਲੋੜ ਵੀ ਸੀਗੀ, ਠੀਕ ਆ ਜੀ, ਮਾਲ ਤਾਂ ਕਰਕੇ ਵੀ ਸੇਲ ਕਰਦੇ ਪਏ ਨੇ। ਤੇ ਉਹ ਮੇਰੇ ਭਰਾ ਤੁਸੀਂ ਜਿਹੜੇ ਵੀਰ ਨੂੰ ਚੰਗੀ ਚੀਜ਼ ਲੱਗੂਗੀ ਗੱਲਬਾਤ ਕਰ ਲਿਆ ਜੇ। ਕੋਈ ਵੀ ਪਸ਼ੂਆਂ ਦੇ ਵਿੱਚ ਕੋਈ ਮਤਲਬ ਕੱਜ ਨਹੀਂ ਹੈਗਾ ਗਾ ਜਾਂ ਕੋਈ ਲਾਂਭੇ ਵਾਲੀ ਗੱਲ ਨਹੀਂ ਗੀ। ਪਹਿਲਾਂ ਵੀ ਇੱਕ ਆਪਾਂ ਵੈੜ ਪਾਈ ਸੀਗੀ।
ਨਾ ਨਾ ਜੀ, ਉਹ ਆਪਾਂ ਜ਼ਿੰਮੇਵਾਰ ਆ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ ਆਪਣੀ, ਨਹੀਂ ਵੀ ਤਸੱਲੀ ਕਰਨੀ ਆਪਣੀ ਗਰੰਟੀ ਹੋਊਗੀ।
ਸਹੀ ਹੈ ਜੀ, ਬਿਲਕੁਲ ਜੀ, ਸਹੀ ਹੈ ਜੀ,
ਇੱਕ ਮਾਸਾ ਜਿੰਨੀ ਆਪਾਂ ਜ਼ਹਿਰ ਨਹੀਂ ਕੰਮ ਕਰਨਾ ਗਲਤ ਇੱਕ ਪੂਰਾ ਇਹਨਾਂ।
ਬਿਲਕੁਲ ਬਿਲਕੁਲ। ਲਓ ਜੀ, ਇਹ 44,000 ਦੀ ਅੱਜ ਵੱਛੀ ਮਿਲ ਜੂਗੀ ਪਹਿਲਾਂ ਨਾ, ਠੀਕ ਆ। ਇੱਧਰ ਇਸੇ ਦੀ ਮਦਰ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਇਹ ਬਾਬਾ ਵੀਰ ਸਿੰਘ ਜੀ ਆਪਾਂ ਕੋਈ ਪਹਿਲਾ ਦੂਜਾ ਸੂਆ ਇਹਦੀ ਚਵਾਈ ਕੀਤੀ ਆ ਘਰੇ, ਹਨਾ?
ਹਾਂਜੀ, ਦੋ ਸੂਏ ਚੋਈ ਆ ਜੀ, ਇਹ ਤੀਜੇ ਸੂਏ ਲਈ ਹੁਣ ਗੱਭਣਿਆ।
ਠੀਕ ਹੈ ਜੀ, ਠੀਕ ਆ।
ਹਾਂਜੀ।
ਤੇ ਸਮਾਂ ਵੈਸੇ ਤਿਆਰੀ ਤੇ ਲੈ ਜਾਊ ਹਫਤਾ ਅਜੇ ਵੀ?
ਲੈ ਜੂਗੀ, ਲੈ ਜੂਗੀ ਜੀ।
ਲਓ ਜੀ, ਇੱਕ ਹਫਤਾ ਦੋਸਤੋ ਇਹ ਸਮਾਂ ਇਹਦਾ ਬਾਕੀ।
ਇਹਨਾਂ ਨੇ ਇੱਕ ਦੋ ਦਿਨਾਂ ਦਾ ਫਰਕ ਆ, ਇਹ 2 ਦਿਨ ਪਹਿਲਾਂ ਵਾ ਉਹਨੂੰ ਤੇ ਉਹ 2 ਕੁ ਦਿਨ ਮਗਰੋਂ ਆ।
ਠੀਕ ਆ ਜੀ। ਸੋ ਹਾਂ, ਬਾਕੀ ਚਾਰੇ ਥਾਂ ਉੱਤੇ ਮਾੜੀ ਜਿਹੀ ਬੱਚੀ ਜੀ ਵਿਚਕਾਰ ਲੱਗੀ ਹੈ ਨਾ।
ਹਾਂ, ਉਹ ਨਹੀਂ ਵਗਦੀ ਜੋ ਅਸੀਂ ਦੋ ਸੂਏ ਪੀਤੇ ਆ, ਉਹ ਭੋਰਾ ਇੱਕ ਧਾਰ ਵੀ ਨੀ, ਹਾਂਜੀ ਉਦਾਂ ਹੀ ਆ।
ਹਾਂ ਨਹੀਂ, ਉਹ ਤਾਂ ਵੈਸੇ ਚਲੋ ਫੋੜ ਛਾਂਗ ਜੀ ਲੱਗੀ ਆ। ਬਾਕੀ ਥਣ ਤੁਹਾਨੂੰ ਪੂਰਾ ਦੋਹਰਾ ਲੱਗਾ ਨਾ।
ਹਾਂ
ਤੇ ਇਹਦਾ ਸਮਾਂ ਤਕਰੀਬਨ ਕੋਈ 8 ਤੋਂ 10 ਕੁ ਦਿਨ ਹਜੇ ਰਮਾਨ ਦੇ ਨਾਲ, ਹਨਾ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਇਹ ਪਹਿਲਾਂ ਵੀ ਵੀਰ ਉਹਨਾਂ ਨੇ ਮੈਨੂੰ ਡਿਟੇਲ ਦਿੱਤੀ ਆ ਵੀ ਤਕਰੀਬਨ ਬਣਦੀ ਆ ਕੋਲੇ ਜੇ ਜਾ ਕੇ। ਬਾਕੀ ਲੱਥੀ ਲੁੱਥੀ ਕਾਫੀ ਆ, ਥੱਲਿਓਂ ਤੁਹਾਨੂੰ ਵਿਖਾ ਦਿੰਦੇ ਆਪਾਂ।
ਮੈਂ ਨਾ ਕੋਈ
ਲੜਾ ਲੁੜਾ ਢਿੱਲ ਢੁੱਲ ਕਾਫੀ ਆ ਲੇਵੇ ਦੇ ਵਿੱਚ। ਸੋ ਜਿਵੇਂ ਜਿਵੇਂ ਇਹ ਨੇੜੇ ਆਉਂਦੀ ਗਈ, ਠੀਕ ਆ ਜੀ, ਸੂਣ ਦੇ ਕੋਈ 2-4 ਦਿਨਾਂ ਦੇ ਲਾਗਾ ਤਾਗਾ ਰਹਿ ਗਿਆ ਤੇ ਤਕਰੀਬਨ ਥੱਲਿਓਂ ਵੀਰਾਂ ਦਾ ਵੀ ਪੰਡ ਹੀ ਪਾਊਗੀ ਇਹ।
ਗੱਲਬਾਤ ਨਹੀਂ।
ਬਾਕੀ ਤਿੱਪਣ ਇੱਕ ਨੰਬਰ ਆ, ਪਿੱਛੇ ਭਾਰ ਦੀ ਕੋਈ ਮੁਸ਼ਕਲ ਤੇ ਨਹੀਂ ਜੀ?
ਨਾ ਜੀ ਨਾ, ਉਹ ਆਪਣੀਆਂ ਗਰੰਟੀਆਂ ਵਾ, ਥਾਣ ਵੱਧ ਘੱਟ ਹੋਵੇ ਭਾਰ ਪਿੱਛੇ ਦੀ, ਉਹ ਆਪਣੀ ਸਾਰੀ ਗਰੰਟੀ ਆ।
ਠੀਕ ਆ। ਇਹ ਬਾਬਾ ਵੀਰ ਸਿੰਘ ਜੀ, ਠੀਕ ਆ ਜੀ, ਹਾਂਜੀ, ਠੀਕ ਆ ਜੀ।
ਹਾਂਜੀ, ਦੁੱਧ ਚਲੋ ਪਾਏ ਦਾ ਵਾ, ਉਹ ਸਾਡੇ ਨਾਲ ਵੀ ਕੋਈ ਗਾਇ ਦਾ ਕੱਢ ਸਕਦਾ।
ਤੇ ਦੁੱਧ ਪਾਏ ਦਾ ਜੀ, ਹਨਾ। ਮੈਨੂੰ ਲੱਗਦਾ ਵੀ ਉਹ ਤਾਂ ਗੱਲ ਨਾ ਇੱਥੇ ਨਾਰਮਲ ਸੇਵਾ ਕਾ ਹੋਰ ਚੰਗੀ ਚ ਗਈ ਚਲੀ ਤੇ ਇਹ ਖੋਲ ਕੇ।
ਹਾਂ ਆਹੋ ਆਹੋ, ਹੁਣ ਸਾਡੇ ਕੋਲ ਮਾਲ ਘਰੇ ਹੋਰ ਵੀ ਆ ਬੜਾ, ਤੇ ਮੈਂ ਇਕੱਲਾ ਬੰਦਾ ਫਿਰ ਉਹਦਾ ਕਰਕੇ ਅਸੀਂ ਦੇਣ ਡਏ।
ਹਾਂਜੀ ਹਾਂਜੀ, ਸਹੀ ਆ, ਸਹੀ ਆ। ਲੈ ਜੀ, ਇਹ ਵੀ ਖੋਲ ਕੇ ਕੋਈ ਬਾਬਾ ਜੀ ਤੋੜ ਕੇ ਦਿਖਾ ਦਿਆ ਜੀ। ਸੋ ਦੋਸਤੋ, ਤੀਜਾ ਸੂਆ ਇਹ ਜਿਹੜੀ ਆਪਾਂ ਤੁਹਾਨੂੰ ਵੈੜ ਗਾਂ ਦਿਖਾ ਰਹੇ ਆ, ਤੀਜੇ ਸੂਬੇ ਦੇ ਵਿੱਚ ਇਹਨੇ ਸੂਣਾ। ਦੂਜੇ ਸੂਬੇ ਦਾ ਤੁਹਾਨੂੰ ਦੁੱਧ ਦੱਸ ਦਿੱਤਾ ਵੀ 18-17 ਲੀਟਰ ਦੀ ਮਿਲਕਿੰਗ ਇਹਨੇ ਕਰਵਾਈ ਆ। ਬਾਕੀ ਕੱਦ ਢਾਂਚਾ ਆ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ।
ਤੇ ਕਿਸੇ ਰਕਮ ਦੀ ਕੋਈ ਦੋਸਤੋ ਓਹਲਾ ਨਹੀਂ ਰੱਖਿਆ ਗਾ, ਮਤਲਬ ਜਿਹੜੀ ਚੀਜ਼ ਹੈਗੀ ਆ ਰਿਐਲਿਟੀ ਦੇ ਵਿੱਚ ਉਹ ਤੁਹਾਨੂੰ ਦੱਸ ਦਿੱਤੀ ਆ। ਅੱਗੇ ਜਿਹੜੇ ਮਾਹਰ ਭਰਾ ਨੇ ਆਪਣੇ, ਕੋਈ ਵੀ ਪਸ਼ੂ ਪਾਲਕ ਵੀਰ ਆ, ਚਾਹੇ ਕਿਸੇ ਭਰਾ ਨੇ ਖਰੀਦਣੀ ਆ, ਜਿੱਦਾਂ ਮਰਜ਼ੀ ਤਿੱਪ ਕੇ ਆਪਣੀ ਤਸੱਲੀ ਕਰਕੇ ਖੜੋ, ਠੀਕ ਆ।
ਹਾਂ, ਜਿੱਦਾਂ ਮਰਜੀ।
ਆਹ ਵੇਖੋ ਜੀ ਲੇਵੇ ਦੀ ਬਣਤਰ।
ਕੋਈ ਵੀਰ ਆਵੇ ਆ, ਦੂਰੋਂ ਨੇੜੇ ਆਉਂਦਾ ਵਾ, ਆਪਣੇ ਕੋਲ ਰਹਿਣ ਨੂੰ ਸਾਰਾ ਬਹਿਣ ਨੂੰ ਸਹੂਲਤ ਆ।
ਆ ਬਿਲਕੁਲ ਜੀ।
ਬੰਦਾ ਆਪਣੀ ਰਹਿ ਕੇ ਐਂ ਤਸੱਲੀ ਕਰੇ। ਜੇ ਆਪਣੀ ਕੋਈ ਗਾਰੰਟੀ ਤੇ ਖੜਦਾ, ਥਣ ਦੀ ਭਾਰ ਪਿੱਛੇ ਦੀ ਉਹ ਆਪਣੀ ਗਾਰੰਟੀ ਆ।
ਸਹੀ ਹੈ ਜੀ। ਬਿਲਕੁਲ ਜੀ, ਬਿਲਕੁਲ।
ਬਸ ਬੱਤੇ।
ਆ ਠੀਕ ਆ, ਮੋੜ ਲਿਆਓ ਜੀ। ਠੀਕ ਹੈ, ਤੇ ਇਹ ਬਾਬਾ ਵੀਰ ਸਿੰਘ ਜੀ ਕੀ ਮੁੱਲ ਕੀ ਡਿਮਾਂਡ ਦੀ ਹੈ?
ਸੰਧੂ ਸਾਹਿਬ, ਇਹਦਾ ਤੇ ਅਸੀਂ 65,000 ਰੁਪਇਆ ਮੰਗਦੇ।
65,000?
ਹਾਂਜੀ।
ਆ ਮੰਗੋ ਜੀ 65,000 ਡਿਮਾਂਡ ਕਰੋ, ਦੇ ਦਈਏ ਯੈਸ ਨੋ ਕਰਕੇ ਆਪਾਂ ਸਹੀ ਜਿਹਾ ਮੁੱਲ ਕਰਕੇ ਜੀ।
ਹਾਂ, 62,000 ਦੀ ਦੇ ਦਾਂਗੇ।
ਹੋਰ ਨਹੀਂ ਅੰਦਰ ਹੋ ਸਕਦੀ?
ਚਲੋ 60 ਦੀ ਕਰ ਦਾਂਗੇ, ਹੋਰ ਦੱਸੋ।
60 ਦੀ ਦੇ ਦਿਆ ਜੀ।
ਹਾਂਜੀ।
ਲਓ ਜੀ, ਇਹ 60,000 ਦੀ ਦੋਸਤੋ ਅੱਜ ਫਾਈਨਲ ਮਿਲ ਜੂਗੀ ਤੁਹਾਨੂੰ, ਠੀਕ ਆ। ਬਾਕੀ ਵਹਿੜ ਇਹ ਵੀ ਗਾਂ ਚੰਗੀ ਆ, ਬਾਕੀ ਦੁੱਧ 18 17 18 17 ਲੀਟਰ ਪਿਛਲੇ ਸੂਬਿਆਂ 'ਚ ਭਰਾਉਂਦੀ ਰਹਿੰਦੀ ਆ। ਉਹ ਬਾਬਾ ਜੀ ਨੇ ਪਹਿਲਾਂ ਦੱਸਤਾ ਵੀ ਕਿਸੇ ਵੀਰ ਦੀ ਸੇਵਾ ਚੰਗੀ ਹੋਈ ਤੇ ਸਾਡੇ ਨਾਲੋਂ ਤੁਸੀਂ ਜ਼ਿਆਦਾ ਦੁੱਧ ਚੋ ਸਕਦੇ ਜੀ ਇਹਦੇ ਥੱਲਿਓਂ, ਠੀਕ ਆ ਜੀ। ਫਿਲਹਾਲ ਭਰੇ ਭਾਂਡੇ ਆ, ਦੋ ਵਹਿੜਾਂ ਗਾਵਾਂ।
ਅਜੇ ਤੇ ਆਹ ਵੇਖੋ ਸੰਧੂ ਸਾਹਿਬ, ਆਹ ਵੇਖੋ, ਆ ਕੱਢ ਦੇਣੇ ਇਹਨੇ ਲੜ ਲੜ।
ਹਾਂ ਨਹੀਂ ਬੜੇ ਤਾਂ ਲੜ ਲੁੜ ਕੱਢਣੇ ਆ, ਹਜੇ ਤਾਂ ਗੱਲਾਂ ਗਾਂ ਕਰਾਊ ਕਰਮ ਵਾਲੀ ਗਏ। ਲੂਣ ਸੂਣੀ ਆ, ਇਹ ਵੀ ਕੋਈ 10 12 ਕੁ ਦਿਨ ਦਾ ਆਈਡੀਆ ਮੇਰਾ ਵੀਰ ਲਾ ਕੇ ਤੁਸੀਂ ਸੌਦਾ ਕਰ ਲਿਆ ਜੇ। ਇਹ ਅੱਜ ਤਿੰਨ ਹੀ ਨਾਗ ਸੀਗੇ, ਤਿੰਨੇ ਨਾਗ ਬਾਬਾ ਵੀਰ ਸਿੰਘ ਹੋਣੀ ਸੇਲ ਕਰਦੇ ਆ ਜੀ ਆਪਣੇ।
8725012475, 8725012475।
ਠੀਕ ਹੈ ਜੀ, ਓਕੇ ਬਾਬਾ ਜੀ।
ਹਾਂਜੀ ਹਾਂਜੀ।
ਤੇ ਬਾਕੀ ਮੇਰਾ ਵੀਰ ਇੱਥੇ ਵਿਜ਼ਿਟ ਕਰਕੇ ਆਪਣੀ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।